ਪੰਜਾਬ 'ਚ ਸਭ ਤੋਂ ਜ਼ਿਆਦਾ ਆਲੂ ਦੁਆਬਾ 'ਚ ਹੁੰਦਾ ਹੈ ਤੇ ਦੁਆਬਾ ਦਾ ਆਲੂ ਜਿਹੜਾ ਹੈ ਉਹ ਦੇਸ਼ ਦੀਆਂ ਅਲੱਗ-ਅਲੱਗ ਸਟੇਟਾਂ 'ਚ, ਕਈ ਸਟੇਟਾਂ 'ਚ ਜਾਂਦਾ ਹੈ। ਇਸ ਵਾਰ ਆਲੂ ਦੀ ਫਸਲ ਵਧੀਆ ਵੀ ਹੋਈ ਹੈ, ਪਰ ਜ਼ਿਮੀਂਦਾਰ ਫਿਰ ਵੀ ਪਰੇਸ਼ਾਨ ਹੈ। ਇੱਥੇ ਸਾਡੇ ਨਾਲ ਪਰਵਿੰਦਰ ਸਿੰਘ ਜੀ ਨੇ, ਜਿਨ੍ਹਾਂ ਦੀ ਇਹ ਫਸਲ ਹੈ, ਤੇ ਉਹ ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਵਧੀਆ ਫਸਲ ਹੋਣ ਦੇ ਬਾਵਜੂਦ ਵੀ ਕਿਉਂ ਜ਼ਿਮੀਂਦਾਰ ਪਰੇਸ਼ਾਨ ਰਹਿੰਦਾ ਹੈ ਤੇ ਕਿਉਂ ਨਹੀਂ ਸਰਕਾਰੀ ਸਹੂਲਤਾਂ ਉਹਨਾਂ ਨੂੰ ਇੰਨੀਆਂ ਮਿਲ ਪਾਉਂਦੀਆਂ ਕਿ ਵਧੀਆ ਫਸਲ ਵਧੀਆ ਤਰੀਕੇ ਨਾਲ ਵੇਚ ਸਕਣ। ਤੇ ਸਰ, ਇਸ ਵਾਰ ਇਸ ਵਾਰ ਫਸਲ ਵਧੀਆ ਹੋਈ ਹੈ?
ਹਾਂਜੀ, ਫਸਲ ਵਧੀਆ ਹੋਈ ਜੀ।
ਠੀਕ ਹੈ। ਤੇ ਫਸਲ ਵਧੀਆ ਹੋਣ ਤੋਂ ਬਾਅਦ ਵੀ ਕੀ ਸਮੱਸਿਆਵਾਂ ਹੈ ਇਸ ਵਾਰ?
ਬਾਅਦ ਦੀਆਂ ਸਮੱਸਿਆਵਾਂ ਦੇਖੋ ਤੁਸੀਂ ਵੀ ਮਿਹਨਤ ਕਰਕੇ ਜ਼ਿਮੀਂਦਾਰ ਨੇ ਫਸਲ ਤਾਂ ਪਾਲ ਲਈ ਆ, ਪਰ ਹੁਣ ਮਾਰਕੀਟ ਵਿੱਚ ਰੇਟ ਨਹੀਂ ਹੈਗਾ। ਰੇਟ ਤੋਂ ਪਰੇਸ਼ਾਨ ਜ਼ਿਮੀਂਦਾਰ ਬਹੁਤ ਹੈ, ਖਰਚ ਬਹੁਤ ਜ਼ਿਆਦਾ ਇੱਥੇ ਹੋਇਆ, ਇਸ ਕਰਕੇ ਪਰੇਸ਼ਾਨ ਹੈ ਵੀ ਕੋਈ ਵਪਾਰੀ ਨਹੀਂ ਆ ਰਿਹਾ, ਖਰੀਦ ਨਹੀਂ ਕਰ ਰਿਹਾ। ਕੁਛ ਨੋਟਬੰਦੀ ਦਾ ਵੀ ਅਸਰ ਪੈ ਗਿਆ, ਨੋਟਬੰਦੀ ਦੇ ਨਾਲ ਵਪਾਰੀ ਬਾਹਰੋਂ ਪਰੇਸ਼ਾਨ ਹੈ, ਉਹ ਕਹਿੰਦੇ ਪੈਸਾ ਨਹੀਂ ਕੋਲ ਹੈਗਾ, ਇਸ ਕਰਕੇ ਬਾਹਰੋਂ ਵਪਾਰੀ ਨਿਕਲਿਆ ਨਹੀਂ ਹਜੇ।
ਜਿਹੜੀ ਪਿਛਲੀ ਫਸਲ ਸੀ, ਉਹ ਜਿਹੜੀ ਕੋਲਡ ਸਟੋਰੇਜ 'ਚ ਤੁਸੀਂ ਸਟੋਰ ਕੀਤੀ ਹੋਈ ਸੀ, ਉਹ ਸਾਰੀ ਲੱਗ ਗਈ ਹੈ?
ਨਹੀਂ, ਉਹ ਲੱਗ ਗਈ ਜਿੰਨੀ ਬਾਕੀ ਜਿਹੜੀ ਵਪਾਰੀ, ਜਦੋਂ ਨੋਟਬੰਦੀ ਦਾ ਰੌਲਾ ਪਿਆ, ਜੇ ਨੋਟਬੰਦੀ ਹੋ ਗਈ ਉਸ ਟਾਈਮ ਤੇ ਵਪਾਰੀ ਮੁੜ ਕੇ ਆਇਆ ਹੀ ਨਹੀਂ ਇੱਧਰ, ਮਾਲ ਚੱਕਿਆ ਨਹੀਂ ਉੱਧਰ, ਸਟੋਰਾਂ ਦੇ ਵਿੱਚ ਗਲ ਗਿਆ ਉਹ ਪਿਆ। ਵਪਾਰੀ ਜਿਹੜਾ ਆ ਉਹ ਨੋਟਬੰਦੀ ਜ਼ਿਮੀਂਦਾਰ ਨੂੰ ਉਹਨੇ ਮਾਲ ਚੱਕਣਾ ਸਿੱਧੀ ਪੇਮੈਂਟ ਕਰ ਦਿੰਦਾ ਹੁੰਦਾ ਸੀ, ਕੋਈ ਉਹਦੇ ਵਿੱਚ ਕੋਈ ਦੋ ਰਾਏ ਨਹੀਂ ਸੀ। ਉਹਨੇ ਆਉਣਾ ਖੇਤ 'ਚ ਹੀ ਇੱਥੋਂ ਆਲੂ ਚੱਕਣੇ, ਖੇਤ 'ਚ ਹੀ ਪੇਮੈਂਟ ਕਰ ਜਾਂਦਾ ਸੀ। ਉਹਨਾਂ ਨੂੰ ਪੇਮੈਂਟ ਹੁਣ ਪਿੱਛੋਂ ਸ਼ੋਰਟੇਜ ਹੀ ਇੰਨੀ, ਪੇਮੈਂਟ ਆ ਹੀ ਨਹੀਂ ਰਹੀ ਸੀ, ਕਿਸੇ ਨੂੰ ਮਿਲੀ ਨਹੀਂ, ਦੋ ਦੋ ਹਜ਼ਾਰ ਰੁਪਈਆ ਤਾਂ ਇੱਥੇ ਆਪ ਨੂੰ ਮਿਲਦਾ ਸੀਗਾ। ਇਸ ਕਰਕੇ ਵਪਾਰੀ ਨੇ ਫਿਰ ਆਉਣਾ ਇੱਧਰ ਬੰਦ ਕਰ ਦਿੱਤਾ। ਫਸਲ ਜਿਹੜੀ ਆ ਫਿਰ ਸਟੋਰ ਦੇ ਵਿੱਚ ਚੱਕ ਨਹੀਂ ਹੋਈ, ਸਟੋਰਾਂ ਦਾ ਟਾਈਮ ਹੋ ਗਿਆ ਉਹਨਾਂ ਨਾਲ, ਜਿੰਨਾ ਟਾਈਮ ਸੀਗਾ ਵੀ ਇੰਨਾ ਚਿਰ ਅਸੀਂ ਰੱਖਾਂਗੇ, ਉਹਨੇ ਉਦੋਂ ਬਾਹਰ ਕੱਢ ਕੇ ਬਾਹਰ ਛੱਡਤੀ, ਪੈਸੇ ਉਹਨੇ ਐਡਵਾਂਸ ਲਏ ਸੀ।
ਇਹ ਜਿਹੜੀ ਫਸਲ ਹੈ ਤੁਸੀਂ ਅਕਤੂਬਰ ਦੇ ਵਿੱਚ ਲਾਈ ਹੈ ਤੇ ਫਰਵਰੀ 'ਚ ਤਿਆਰ ਹੋ ਗਈ ਹੈ, ਤੇ ਹੁਣ ਇਹਦੇ 'ਚ ਕਿੰਨਾ ਸਟੋਰ ਕਰਨਾ ਪਏਗਾ ਤੇ ਕਸਟਮਰ ਜਿਹੜਾ ਬਾਹਰੋਂ ਆਉਂਦਾ ਸੀ ਉਹਦੇ ਨਾ ਆਉਣ ਦਾ ਕੀ ਕਾਰਨ ਹੈ?
ਹਾਂਜੀ, ਹਾਂਜੀ।
ਸਟੋਰੇਜ ਦੀ ਕੀ ਪ੍ਰੋਬਲਮ ਹੈ?
ਸਟੋਰੇਜ ਦੀ ਦੇਖੋ ਜੀ, ਅੱਗੇ ਮਾਲ ਜਿੱਦਾਂ ਵਪਾਰੀ ਬਾਹਰ ਲੈ ਜਾਂਦਾ ਸੀ, ਰੈਕ ਲੱਦ ਲੱਦ ਕੇ ਲੈ ਜਾਂਦੇ ਸੀ, ਕਿਸੇ ਨੇ ਅਸਾਮ ਰੱਖਣਾ ਲਿਜਾ ਕੇ, ਕਿਸੇ ਨੇ ਆਪਣੇ ਜਿੱਧਰ ਜਿੱਧਰੋਂ ਕੋਈ ਕਲਕੱਤੇ ਲੈ ਗਿਆ, ਕਿਤੇ ਪਾਸੇ ਲੈ ਗਿਆ। ਉਹ ਹੁਣ ਜਦ ਵਪਾਰੀ ਨਹੀਂ ਆਇਆ ਤਾਂ ਮਾਲ ਤੋਂ ਸਾਰਾ ਇੱਥੇ ਹੁਣ ਲੋਕਲ ਹੀ ਪਿਆ ਨਾ। ਲੋਕਲ ਸਟੋਰ ਕਿੰਨੇ ਗਿਆ, ਉਹ ਸਟੋਰ ਤਾਂ ਅੱਗੇ ਪਿਛਲੀ ਵਾਰੀ ਫੁੱਲ ਹੋ ਗਿਆ ਸੀ, ਇੰਨਾ ਮਾਲ ਵਿਕ ਤੇ ਪਿਛਲੀ ਸਾਲ ਵਿਕ ਵੀ ਗਿਆ ਸੀ ਕਾਫੀ, ਪਰ ਐਤਕੀ ਵਾਰ ਤਾਂ ਕੋਈ ਇੱਕ ਬੋਰੀ ਵੀ ਨਹੀਂ ਵਿਕੀ, ਸਾਰਾ ਮਾਲ ਉੱਦਾਂ ਹੀ ਢੇਰੀਆਂ ਢੇਰ ਲੱਗੇ ਪਏ।
ਤੇ ਜਿਹੜੀ ਬੈਂਕਾਂ ਦੀ ਲਿਮਿਟ ਹੁੰਦੀ ਹੈ, ਤੇ ਉਹ ਇਸ ਵਾਰੀ ਕੁਝ ਆਲੂ ਜਿਹੜੇ ਆਲੂ ਜਿਨ੍ਹਾਂ ਨੇ ਲਾਏ ਹੈ, ਕਿਸਾਨਾਂ ਦਾ ਕਹਿਣਾ ਸੀ ਕਿ ਆਪਾਂ ਬੈਂਕਾਂ ਨੂੰ ਤਾਂ ਪੈਸਾ ਦੇ ਨਹੀਂ ਸਕਦੇ ਤੇ ਇਸ ਲਈ ਉਹਨਾਂ ਨੂੰ ਆਲੂ ਦੇ ਦਾਂਗੇ, ਤੇ ਉਹ ਲਿਮਿਟ ਦਾ ਕੀ ਚੱਕਰ ਹੈ?
ਹਾਂਜੀ, ਹਾਂਜੀ। ਲਿਮਟ ਦੇਖੋ ਜੀ, ਜ਼ਿਮੀਂਦਾਰ ਦਾ ਇੱਕ ਬੜਾ ਪਰਦਾ ਬਣਿਆ ਸੀ ਲਿਮਟ ਦੇ ਵਿੱਚ। ਉਹਨੇ ਆਪਣੀ ਪੈਲੀ ਜ਼ਮੀਨ ਬੈਂਕੋਂ ਗਹਿਣੇ ਰੱਖ ਕੇ ਤਾਂ ਉਹਦੇ ਉੱਤੇ ਉਹਨੇ ਲੋਨ ਕਿਸੇ ਨੇ, ਜਿੱਦਾਂ ਮੇਰੀ ਪੰਜਾਹ ਲੱਖ ਦੀ ਲਿਮਟ ਹੈ ਜੀ, ਉਹ ਪੰਜਾਹ ਲੱਖ ਮੈਂ ਆਪਣੇ ਹਰੇਕ ਕੰਮ 'ਚ ਵਰਤਣ ਲਈ, ਮੰਨ ਲਓ ਠੇਕਾ ਦੇਣ ਲਈ ਵੀ, ਆਲੂ ਫਸਲ ਬੀਜਣ ਲਈ ਵੀ, ਕੋਲਡ ਸਟੋਰਾਂ ਨੂੰ ਪੈਸਾ ਦੇਣ ਲਈ ਵੀ, ਬਾਰਦਾਨਾ ਲਿਆਉਣ ਲਈ ਵੀ, ਲੇਬਰਾਂ ਨੂੰ ਵੀ ਦੇਣੇ, ਉਹ ਇੱਕ ਪਰਦਾ ਬਣਿਆ ਸੀਗਾ। ਤਾਂ ਜੇ ਆੜ੍ਹਤੀਏ ਕੋਲ ਲੈਂਦੇ, ਆੜ੍ਹਤੀਏ ਨੇ ਤਿੰਨ ਪਰਸੈਂਟ ਵਿਆਜ ਲਾਉਣਾ ਸੀ, ਨਾਲੇ ਪੜਦਾ ਨਹੀਂ, ਉਹ ਕੋਲ ਰਹਿਣਾ ਸੀ, ਪਤਾ ਤਾਂ ਲੱਗਣਾ ਇਹ ਫਲਾਣਾ ਬੰਦਾ ਇੰਨੇ ਪੈਸੇ ਲੈ ਗਿਆ ਜੀ। ਉਹ ਬੈਂਕ ਦੇ ਵਿੱਚ ਲਿਮਟ ਬਣਾਉਣ ਨਾਲ ਇਹ ਸੀਗਾ, ਬੰਦਾ ਆਪਣੀ ਗਾਰਜ ਟਾਈਮ ਨਾਲ ਜਾ ਕੇ ਸਾਰ ਲੈਂਦਾ, ਜਦੋਂ ਫਸਲ ਵੇਚਣੀ ਉਦੋਂ ਜਾ ਕੇ ਬੈਂਕ ਨੂੰ ਵਾਪਸ ਕਰ ਦਿੰਦੀ ਸੀ। ਪਰ ਐਤਕੀ ਵਾਰ ਤਾਂ ਵਾਪਸ ਹੋਣ ਦੇ ਕੋਈ ਚਾਂਸ ਹੀ ਨਹੀਂ ਜੇ ਵਪਾਰੀ ਨਾ ਕੋਈ ਆਇਆ ਤਾਂ। ਇਹ ਤਾਂ ਗੌਰਮੈਂਟ ਨੂੰ ਕੋਈ ਨਾ ਕੋਈ ਉਪਰਾਲਾ ਕਰਨਾ ਚਾਹੀਦਾ ਕਿ ਬੈਂਕ ਵਾਲਿਆਂ ਨੇ ਕੋਈ ਮਾੜਾ ਨਹੀਂ ਕੀਤਾ, ਉਹਨੇ ਜ਼ਿਮੀਂਦਾਰ ਨੂੰ ਲਿਮਟ ਦਿੱਤੀ ਬਣਾ ਕੇ। ਬੈਂਕ ਵਾਲਿਆਂ ਨੇ ਸਾਡੀ ਸਹੂਲਤ ਲਈ ਸਾਨੂੰ ਪੂਰੀਆਂ ਸਹੂਲਤਾਂ ਦਿੱਤੀਆਂ, ਉਹਨੇ ਜਦੋਂ ਚਾਹੀਦੇ ਉਦੋਂ ਜਾ ਕੇ ਲੈ ਆਈਦੇ, ਜਦੋਂ ਅਸੀਂ ਵਰਤ ਕੇ ਵਾਪਸ ਕਰਨੇ ਹੁੰਦੇ ਵਾਪਸ ਕਰਾਈਦੇ ਆ। ਪਰ ਉਹਨਾਂ ਦਾ ਤਾਂ ਉਹਨੇ ਤਾਂ ਜ਼ਮੀਨ ਸਾਡੀ ਗਹਿਣੇ ਕਰਾਈ ਆ, ਉਹਨੇ ਤਾਂ ਆਪਣੀ ਪੇਮੈਂਟ ਲੈਣੀ ਹੀ ਲੈਣੀ ਆ। ਕੁਰਕ ਦੇਣਗੇ ਕੱਲ੍ਹ ਨੂੰ, ਕੁਰਕੀ ਕਰ ਦੇਣਗੇ, ਕੁਰਕੀ ਕਰਕੇ ਉਹਨੇ ਆਪਣੇ ਪੈਸੇ ਪੂਰੇ ਕਰ ਲੈਣੇ। ਪਰ ਕਿਸਾਨ ਦੀ ਹਾਲਤ ਤਾਂ ਮਾੜੀ ਆ ਨਾ।
ਤੇ ਹਰ ਸਾਲ ਬੈਂਕ ਤੋਂ ਪੈਸੇ ਲੈਣੇ ਹੀ ਪੈਂਦੇ ਆ?
ਲੈਣੇ ਪੈਂਦੇ ਜੀ ਹਰ ਸਾਲ, ਖਰਚਾ ਹੀ ਬਹੁਤ ਹੈ ਨਾ, ਠੇਕਾ ਦੇਣਾ, ਫਸਲ ਤਿਆਰ ਕਰਨੀ, ਖਾਦਾਂ ਲਿਆਉਣੀਆਂ, ਦਵਾਈਆਂ, ਲੇਬਰਾਂ, ਸਾਰਾ ਤੇਲ, ਬਹੁਤ ਖਰਚਾ ਲੇਬਰ ਤੇ।
ਕਿੰਨੇ ਤਰੀਕੇ ਦਾ ਆਲੂ ਤੁਹਾਡੇ ਖੇਤਾਂ 'ਚ ਹੁੰਦਾ ਹੈ? ਤੁਸੀਂ ਕੁਝ ਦਿਖਾਓ ਸਾਨੂੰ।
ਹਾਂਜੀ, ਸਾਡੇ ਕੋਲ ਤੇ ਜਿੱਦਾਂ ਹੁਣ ਇਹ ਜੋਤੀ ਆ ਜੀ, ਦੋ ਤਿੰਨ ਕੁਆਲਿਟੀਆਂ ਹੈਗੀਆਂ ਸਾਡੇ ਕੋਲ। ਇਹ ਜਿਹੜਾ ਆਲੂ ਹੈ ਜੋਤੀ ਆ, ਤੇ ਇਹਦੇ ਵਿੱਚ ਜਿੱਦਾਂ ਹੁਣ ਆਹ ਸਾਈਜ਼ ਜਿਹੜਾ ਸੀਡ ਕੱਢ ਲਈਦਾ, ਜਿਹੜਾ ਰਾਸ਼ਨ ਬਣਾ ਲਈਦਾ, ਇਹ ਤੋਂ ਛੋਟਾ ਸਾਈਜ਼ ਜਿਹੜਾ ਉਹ ਗੋਲੀ ਬੀਜ ਲਈ ਬਣਾ ਲਈਦੀ। ਤਿੰਨ ਕੁਆਲਿਟੀ ਬਣਾਈ ਦੀ ਹੈ ਜੀ।
ਕਿੰਨਾ ਆਲੂ ਤੁਸੀਂ ਅਗਲੀ ਫਸਲ ਵਾਸਤੇ ਸਟੋਰ ਕਰਦੇ ਹੋ ਤੇ ਕਿੰਨਾ ਵੇਚ ਦਿੰਦੇ ਹੋ?
ਫਸਲ ਦੇਖੋ ਜੀ, ਇਹ ਪੈਂਤੀ ਬੋਰੇ ਜਿਹੜੇ ਆ ਸੀਡ ਦੇ ਲੱਗ ਜਾਂਦੇ ਇੱਕ ਕਿੱਲੇ ਨੂੰ। ਉਸ ਹਿਸਾਬ ਨਾਲ ਜਿੰਨੇ ਕਿੱਲੇ ਅਸੀਂ ਲਾਉਣੇ ਆ ਉਹਨਾਂ ਵੀ ਅਸੀਂ ਪਹਿਲਾਂ ਸਟੋਰ ਦੇ ਵਿੱਚ ਆਪਣਾ ਜਮ੍ਹਾਂ ਰੱਖੀਦਾ ਤੇ ਬਾਕੀ ਵੇਚ ਲਈਦਾ ਸੀ। ਹੁਣ ਐਤਕੀ ਵਾਰ ਲੱਗਦਾ ਵੀ ਕੋਈ ਵਪਾਰੀ ਨਹੀਂ ਆਇਆ ਤਾਂ ਸਾਰਾ ਹੀ ਸਟੋਰ ਹੀ ਕਰਨਾ ਪਊਗਾ ਨਾ ਜੀ। ਜੇ ਸਟੋਰ ਵੀ ਫੁੱਲ ਹੋ ਗਏ ਫਿਰ ਤਾਂ ਬੜੀ ਮੁਸ਼ਕਲ ਹੈ।
ਤੇ ਬਿਨਾਂ ਸਟੋਰ ਤੋਂ ਕਿੰਨਾ ਟਾਈਮ ਆਲੂ ਨੂੰ ਰੱਖਿਆ ਜਾ ਸਕਦਾ?
ਬਿਨਾਂ ਸਟੋਰ ਤੋਂ ਇਹ ਰਹਿ ਨਹੀਂ ਸਕਦਾ ਜੀ, ਬਿਨਾਂ ਸਟੋਰ ਤੋਂ ਆਲੂ ਬਚਦਾ ਨਹੀਂ ਆ। ਫਰਵਰੀ ਫਰਵਰੀ ਜਾਂ ਮਾਰਚ ਦੇਖੋ ਧੁੱਪ ਹੋ ਜਾਣੀ ਹੈ, ਇਹਨੇ ਖਰਾਬ ਹੋਣਾ ਸ਼ੁਰੂ ਹੋ ਜਾਣਾ, ਗਰਮੀ ਨਹੀਂ ਚੱਲਦਾ ਆਲੂ ਜੀ। ਇਹਦਾ ਕੋਲਡ ਸਟੋਰ 'ਚ ਹੀ ਜਿੰਨਾ ਚਿਰ ਬਚਦਾ ਬਚਦਾ।
ਤੁਸੀਂ ਇੰਨੇ ਸਾਲਾਂ ਤੋਂ ਖੇਤੀ ਕਰ ਰਹੇ ਹੋ ਤੇ ਕਿਸਾਨ ਮੁਨਾਫੇ 'ਚ ਨਹੀਂ ਆਂਦਾ ਕਦੇ ਕਿ ਉਹਨੂੰ ਅਗਲੀ ਵਾਰ ਬੈਂਕ ਤੋਂ ਲੈਣਾ ਹੀ ਨਾ ਪਵੇ?
ਮੁਨਾਫੇ 'ਚ ਹੁਣ ਦੇਖੋ ਜੀ, ਪਿਛਲੇ ਸਾਲ ਆਲੂਆਂ ਦਾ ਸੀਜ਼ਨ ਮਰ ਗਿਆ ਨਾ ਜੀ, ਉਹ ਪੈਸਾ ਸਾਰਾ ਕਿਸਾਨ ਦੇ ਸਿਰ ਰਹਿ ਗਿਆ। ਐਤਕੀ ਵਾਰੀ ਦਾ ਜਿੰਨਾ ਖਰਚਾ ਕੀਤਾ ਫੇਰ ਕਿਸਾਨ ਦੇ ਥੱਲੇ ਆ ਗਿਆ। ਕਿਸਾਨ ਨੇ ਕਿੰਨਾ ਕੁ ਪੈਸਾ ਕਿੱਥੋਂ ਕੱਢ ਲੈਣਾ ਜੀ? ਕਿਸਾਨ ਨੂੰ ਤਾਂ ਜੇ ਹੁਣ ਆਪਾਂ ਮਿਹਨਤ ਕਰਕੇ ਮਾਰਕੀਟ ਦੇ ਵਿੱਚ ਰੇਟ ਹੋਵੇ ਉਹਨੂੰ ਵੇਚਾਂਗੇ, ਫੇਰ ਹੀ ਦਸ ਰੁਪਈਏ ਖਰਚਾ ਕੱਢ ਕੇ ਬਚਣਗੇ ਤਾਂ ਬਚਣਗੇ ਨਾ। ਤੇ ਜੇ ਉਹ ਮੰਨ ਲਓ ਪਿਛਲੇ ਸਾਲ ਦਾ ਹੀ ਕਰਜ਼ਾਈ ਹੋ ਗਿਆ, ਐਤਕੀ ਵਾਰ ਦਾ ਤਾਂ ਬਿਲਕੁਲ ਲੱਕ ਟੁੱਟ ਗਿਆ ਜ਼ਿਮੀਂਦਾਰ ਦਾ।
ਤੇ ਜਿਹੜੀ ਅੱਧਾ ਪਰਸੈਂਟ ਫੀਸ ਘਟਾਈ ਹੈ, ਉਹ ਉਹਦਾ ਅਸਰ ਹੋਏਗਾ?
ਕੋਈ ਖਾਸ ਫਰਕ ਨਹੀਂ ਪੈਣਾ ਜੀ।
ਕੀ ਲੱਗਦਾ ਤੁਹਾਨੂੰ ਕਿ ਸਰਕਾਰ ਨੂੰ ਕੀ ਕਰਨਾ ਚਾਹੀਦਾ ਹੈ ਕਿਸਾਨਾਂ ਨੂੰ ਬਚਾਉਣ ਲਈ?
ਦੇਖੋ ਜੀ, ਸਰਕਾਰ ਨੂੰ ਕਿਸਾਨ ਨਹੀਂ ਬਚਾਉਣੀ ਪੈਣੀ ਆ ਜੀ। ਕਿਸਾਨੀ ਦੇ ਨਾਲ ਦੇਖੋ ਕਿੰਨੇ ਪਰਿਵਾਰ ਜਿਹੜੇ ਮਜ਼ਦੂਰ ਆ ਰੋਟੀ ਪਾਣੀ ਖਾਂਦੇ ਆ, ਵਪਾਰੀ ਵੀ ਇੱਥੋਂ ਇੱਥੋਂ ਖੱਟ ਕੇ ਖਾਂਦੇ ਆ। ਕੋਈ ਦੁਕਾਨ ਜੇ ਜ਼ਿਮੀਂਦਾਰ ਕੋਈ ਪੈਸਾ ਹੋਊ, ਦੁਕਾਨਦਾਰ ਦੁਕਾਨਦਾਰ ਕੋਈ ਫੇਰ ਹੀ ਜਾਊਗਾ ਨਾ। ਜੇ ਹੁਣ ਇਹਦਾ ਸਰਕਾਰ ਨੂੰ ਚਾਹੀਦਾ ਵੀ ਇਹਦਾ ਕੋਈ ਨਾ ਕੋਈ ਹੱਲ ਲੱਭਣ ਕਿ ਬਾਹਰਲੀ ਕੰਟਰੀ ਨੂੰ ਸਪੋਰਟ ਕਰਨ ਤਾਂ ਜਿਹੜਾ ਜ਼ਿਮੀਂਦਾਰ ਬਚ ਸਕੇ। ਤੇ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਜ਼ਿਮੀਂਦਾਰ ਨੂੰ ਬਚਾਉਣਾ ਚਾਹੀਦਾ ਸਰਕਾਰਾਂ ਨੂੰ। ਸਰਕਾਰਾਂ ਇਹਨਾਂ ਕੰਮਾਂ ਲਈ ਬਣਾਈ ਦੀਆਂ ਆ ਵੀ ਬਾਂਹ ਫੜਨ ਕਿ ਔਖੇ ਵੇਲੇ ਕਿਸਾਨ, ਜਿੱਦਾਂ ਕਿਸਾਨ ਹੁਣ ਖੁਦਕੁਸ਼ੀਆਂ ਕਰ ਰਹੇ ਆ, ਪਰ ਜੇ ਇੰਨੇ ਕਰਜ਼ਾਈ ਜਿੱਦਾਂ ਹੋਈ ਜਾਂਦਾ ਵੀ ਉਹ ਕਰ ਵੀ ਕੀ ਕਰ ਲੈਣਗੇ। ਜੋ ਹਾਲਾਤ ਹੁਣ ਹੋਏ ਆ ਆਲੂਆਂ ਵਾਲਿਆਂ ਦਾ ਤਾਂ ਬਿਲਕੁਲ ਹੀ ਲੱਕ ਟੁੱਟ ਗਿਆ।
ਇਸ ਟਾਈਮ ਆਲੂ ਦਾ ਮੰਡੀ 'ਚ ਕੀ ਰੇਟ ਚੱਲ ਰਿਹਾ?
ਮੰਡੀ 'ਚ ਦੇਖੋ ਜੀ, ਸੌ ਰੁਪਈਏ ਬੋਰਾ ਜਿਹੜਾ ਮੰਡੀ ਵਿਕ ਰਿਹਾ, ਤੇ ਜਿਹਦੇ ਵਿੱਚੋਂ ਦੇਖ ਲਓ ਵੀ ਤੀਹ ਰੁਪਈਏ ਪਟਾਈ ਤਾਂ ਲੇਬਰ ਦੀ ਆ, ਵੀਹ ਰੁਪਏ ਦਾ ਬੋਰਾ ਲੱਗਾ ਆ, ਤੇ ਪੰਜ ਸੱਤ ਰੁਪਈਏ ਜਿਹਨੇ ਤੋਲਣਾ ਸਿਲਾਈ ਕਰਨੀ ਉਹਨੇ ਵੀ ਲੈਣੇ ਆ, ਦਸ ਰੁਪਈਏ ਉਹਦਾ ਮੰਡੀ ਲਿਜਾਣ ਵਾਲੇ ਦਾ ਵੀ ਖਰਚਾ ਹੈਗਾ ਜੀ। ਤੇ ਦੇਖ ਲਓ ਕੀ ਉਹ ਚੋਂ ਕਿਸਾਨ ਨੇ ਕਿੱਥੋਂ ਠੇਕਾ ਦੇਣਾ, ਕਿੱਥੋਂ ਖਾਦ ਦਵਾਈਆਂ ਦੇਣੀਆਂ, ਕਿੱਥੋਂ ਲਿਮਟ ਦਾ ਵਿਆਜ ਮੋੜਨਾ, ਬਹੁਤ ਜ਼ਿਆਦਾ ਮੁਸ਼ਕਿਲ ਹੋ ਗਿਆ।
ਖੇਤੀ 'ਚ ਅਕਸਰ ਗੱਲ ਹੁੰਦੀ ਹੈ ਕਿ ਖੇਤੀ ਪੰਜਾਬ 'ਚ ਮੁਨਾਫੇ ਦਾ ਸੌਦਾ ਨਹੀਂ ਰਹੀ, ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਨਹੀਂ ਮੁਨਾਫੇ ਤਾਂ ਹੁਣ ਬਿਲਕੁਲ ਹੀ ਨਹੀਂ ਰਹੀ। ਦੇਖੋ ਜੀ, ਮੁਨਾਫੇ ਦਾ ਤਾਂ ਆਪਾਂ ਤਦੇ ਕਹੀਏ ਜੇ ਹੁਣ ਕੋਈ ਪੈਸਾ ਕਿਤੇ ਬਚਦਾ ਹੋਵੇ ਤਾਂ। ਜਿਹੜੇ ਹੁਣ ਝੋਨੇ ਦੇ ਦਸ ਰੁਪਈਏ ਉਹ ਆਲੂਆਂ ਦੇ ਸਾਰੇ ਲਾ ਤੇ, ਕੋਈ ਲਿਮਟਾਂ ਚੱਕ ਕੇ ਲਾਤੀਆਂ, ਕੋਈ ਠੇਕੇ ਤਾਰ ਦਿੱਤੇ, ਕੋਈ ਖਾਦ ਦਵਾਈਆਂ ਲੈਣ ਦੀਆਂ। ਕੋਈ ਫਸਲ ਜਦੋਂ ਇੱਕ ਅੱਧੀ ਹੋਹਾ ਵਿੱਚ ਦੇ ਜਾਂਦੀ ਹੈ ਕਿ ਇੱਕ ਫਸਲ ਕੋਈ ਨਾ ਕੋਈ ਹੋਹਾ ਦੇ ਹੀ ਜਾਂਦੀ ਹੈ। ਕੁਦਰਤ ਵੱਲੋਂ ਪਤਾ ਨਹੀਂ ਕੀ ਜ਼ਿਮੀਂਦਾਰ ਤੇ ਏਡੀ ਭਾਰੀ ਹੈਗੀ ਆ, ਜਦੋਂ ਇੱਕ ਫਸਲ ਦਾ ਹੋਹਾ ਲੱਗ ਜਾ ਉਹ ਕਈ ਸਾਲ ਫਿਰ ਪੈਰੀ ਨਹੀਂ ਜ਼ਿਮੀਂਦਾਰਾਂ ਦਾ। ਪਿਛਲੇ ਸਾਲ ਹੀ ਆਲੂਆਂ ਦੀ ਫਸਲ ਦਾ ਇੰਨਾ ਜ਼ਿਮੀਂਦਾਰ ਤੇ ਬੋਝ ਪੈ ਗਿਆ ਸੀ, ਆਹ ਦੂਜੀ ਫਸਲ ਹੁਣ ਆਹ ਕਈ ਸਾਲ ਹੀ ਨਹੀਂ ਉੱਠ ਹੋਣਾ ਜ਼ਿਮੀਂਦਾਰ ਤੋਂ।
ਫਸਲ ਵਧੀਆ ਨਹੀਂ ਹੁੰਦੀ ਤਾਂ ਵੀ ਕਿਸਾਨ ਨੁਕਸਾਨ 'ਚ ਰਹਿੰਦਾ ਹੈ, ਤੇ ਜੇ ਵਧੀਆ ਹੋ ਜਾਂਦੀ ਹੈ ਤਾਂ ਵੀ ਕੁਝ ਸਰਕਾਰੀ ਨੀਤੀਆਂ ਕਰਕੇ ਨੁਕਸਾਨ 'ਚ ਰਹਿੰਦਾ ਹੈ ਤੇ ਕੁਝ ਕਸਟਮਰ ਨਾ ਹੋਣ ਕਰਕੇ। ਪਰ ਇਸ ਵਾਰ ਤਾਂ ਨੋਟਬੰਦੀ ਦਾ ਜਿਹੜਾ ਅਸਰ ਹੈ ਉਹ ਅਜੇ ਤੱਕ ਆਲੂ ਦੀ ਫਸਲ ਤੇ ਤਾਂ ਘੱਟੋ ਘੱਟ ਦੇਖਣ ਨੂੰ ਮਿਲ ਹੀ ਰਿਹਾ ਹੈ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, A B P news, Jalandhar.